ਭਾਈ ਬਲਵੰਤ ਸਿੰਘ ਰਾਜੋਆਣਾ ਅੱਜ ਲੁਧਿਆਣਾ ਦੇ ਨਾਲ ਲੱਗਦੇ ਪਿੰਡ ਰਾਜੋਆਣਾ ਵਿੱਚ ਪਹੁੰਚ ਰਹੇ ਨੇ, ਆਪਣੇ ਭਰਾ ਦੀ ਅੰਤਿਮ ਅਰਦਾਸ ਵਿੱਚ ਪਹੁੰਚ ਰਹੇ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਲੁਧਿਆਣੇ ਦੇ ਨਾਲ ਲੱਗਦਾ ਪਿੰਡ ਰਾਜੋਆਣਾ, ਜਿੱਥੇ ਕਿ ਮੰਜੀ ਸਾਹਿਬ ਗੁਰਦੁਆਰੇ ਦੇ ਵਿੱਚ ਭਾਈ ਰਾਜੋਆਣਾ ਪਹੁੰਚਣਗੇ। 3 ਘੰਟੇ ਦੀ ਉਹਨਾਂ ਨੂੰ ਪੰਜਾਬ ਹਰਿਆਣਾ ਹਾਈ ਕੋਰਟ ਵੱਲੋਂ ਜਿਹੜੀ ਪਰੋਲ ਦਿੱਤੀ ਗਈ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿੱਦਾਂ ਪੁਲਿਸ ਵੱਲੋਂ ਵੀ ਇੱਥੇ ਪੂਰੀ ਸੁਰੱਖਿਆ ਦੇ ਪੂਰੇ ਇੰਤਜ਼ਾਮ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਲੁਧਿਆਣਾ ਦੇ ਪਿੰਡ ਰਾਜੋਆਣਾ ਵਿੱਚ 3 ਘੰਟੇ ਦੀ ਪਰੋਲ ਤੇ ਅੱਜ ਭਾਈ ਬਲਵੰਤ ਸਿੰਘ ਰਾਜੋਆਣਾ ਪਹੁੰਚਣਗੇ। ਦੱਸ ਦਈਏ ਕਿ ਭਾਈ ਬਲਵੰਤ ਸਿੰਘ ਰਾਜੋਆਣਾ ਸਾਬਕਾ ਮੁੱਖ ਮੰਤਰੀ ਦੇ ਕਤਲ ਮਾਮਲੇ ਵਿੱਚ ਮੁੱਖ ਦੋਸ਼ੀ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇੱਥੇ ਪੁਲਿਸ ਅਧਿਕਾਰੀ ਨਾਲ ਗੱਲਬਾਤ ਕਰਦੇ ਹਾਂ ਵੀ ਕਿੱਦਾਂ ਦੀ ਜਿਹੜੀ ਕਿ ਸੁਰੱਖਿਆ ਦੇ ਕਿੱਦਾਂ ਦੇ ਇੰਤਜ਼ਾਮ ਆ। ਪੁਲਿਸ ਅਧਿਕਾਰੀ ਸੀਨੀਅਰ ਹੈਗੇ ਨੇ, ਸਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਉਹਨਾਂ ਨਾਲ ਵੀ ਕਿੱਦਾਂ ਦੇ ਜਿਹੜੇ ਇੰਤਜ਼ਾਮ ਕੀਤੇ ਗਏ ਨੇ। ਸਰ, ਅੱਜ ਕਿੱਦਾਂ ਦਾ ਪ੍ਰੋਗਰਾਮ ਆ, ਭਾਈ ਬਲਵੰਤ ਸਿੰਘ ਰਾਜੋਆਣਾ ਆ ਰਹੇ ਨੇ, ਕਿੱਦਾਂ ਦੀ ਸੁਰੱਖਿਆ ਦੇ ਕਿੱਦਾਂ ਦੇ ਇੰਤਜ਼ਾਮ?
ਜੋ ਜੋ security ਦੇ ਪੈਰਾਮੀਟਰਸ ਨੇ ਜੀ, ਉਹ ਸਾਰੇ ਪੂਰੇ ਕੀਤੇ ਗਏ ਨੇ ਇੱਥੇ। ਉਹ ਜਦੋਂ ਆਉਗੇ ਤੇ ਗੁਰਦੁਆਰਾ ਸਾਹਿਬ ਅੰਦਰ ਮੱਥਾ ਟੇਕੂਗੇ, ਆਪਣਾ ਜੋ ਪ੍ਰੋਗਰਾਮ ਹੈਗਾ ਉਹਨੂੰ ਅਟੈਂਡ ਕਰਕੇ ਵਾਪਸ ਜਾਊਗੇ।
ਸਰ, ਕੋਈ ਬਾਹਰੋਂ ਵੀ ਕੋਈ ਪੁਲਿਸ ਫੋਰਸ ਮੰਗਾਈ ਗਈ ਹੈ ਜਾਂ ਇੱਥੇ ਲੋਕਲ ਹੀ ਆਪਣੇ?
ਲੋਕਲ ਲੁਧਿਆਣਾ ਦਿਹਾਤੀ ਦੀ ਪੁਲਿਸ ਲੱਗੀ ਹੈ ਜੀ, ਵੱਖ-ਵੱਖ ਥਾਣਿਆਂ ਤੋਂ SHO ਲੱਗੇ ਨੇ ਇੱਥੇ।
ਸਰ, ਬਾਹਰੋਂ ਵੀ ਕੋਈ ਹੋਰ ਕੋਈ ਵੀ ਸ਼ਖਸੀਅਤ ਕੋਈ ਆ ਰਹੀ ਹੈ ਜਾਂ ਕੋਈ ਇਸ ਬਾਰੇ ਤੁਹਾਨੂੰ ਜਾਣਕਾਰੀ ਹੋਵੇ?
ਹਾਲੇ ਕੋਈ ਕਨਫਰਮੇਸ਼ਨ ਨਹੀਂ ਹੋ ਰਹੀ ਸਰ।
ਜੀ ਬਿਲਕੁਲ, ਪੂਰੀ ਸੁਰੱਖਿਆ ਦੇ ਇੰਤਜ਼ਾਮ ਨੇ। ਲੁਧਿਆਣਾ ਦੇ ਪਿੰਡ ਰਾਜੋਆਣਾ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਜਿੱਥੇ ਭਾਈ ਬਲਵੰਤ ਸਿੰਘ ਰਾਜੋਆਣਾ ਪਹੁੰਚਣਗੇ। 30 ਸਾਲ ਦੇ ਕਰੀਬ ਤੋਂ ਬਾਅਦ ਜਿਹੜੇ ਕਿ ਇੱਥੇ ਪਹੁੰਚਣਗੇ, ਗੱਲਬਾਤ ਇੱਥੇ ਕਰਨ ਦੀ ਕੋਸ਼ਿਸ਼ ਕਰਾਂਗੇ। ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਸਿਮਰਤਪਾਲ ਸਿੰਘ।
ਸਰ, ਅੱਜ ਲੰਬੇ ਸਮੇਂ ਬਾਅਦ ਭਾਈ ਬਲਵੰਤ ਸਿੰਘ ਰਾਜੋਆਣਾ ਇੱਥੇ ਪਹੁੰਚ ਰਹੇ ਨੇ ਆਪਣੇ ਭਰਾ ਦੀ ਅੰਤਿਮ ਅਰਦਾਸ ਲਈ, ਕੀ ਕਹਿਣਾ ਚਾਹੁੰਦੇ?
30 ਸਾਲ ਬਾਅਦ, ਬੜੇ ਲੰਮੇ ਅਰਸੇ ਬਾਅਦ ਆ ਰਹੇ ਆ ਜੀ, ਆਪਦੇ ਭਰਾ ਦੇ ਅੰਤਿਮ ਅਰਦਾਸ ਸ਼ਾਮਲ ਹੋਣ।
ਸਰ, ਕੀ ਲੱਗਦਾ ਵੀ 3 ਘੰਟੇ ਜਿਹੜੀ ਪਰੋਲ ਦਿੱਤੀ ਗਈ ਆ ਵੀ ਘੱਟ ਆ ਜਾਂ ਹੋਰ ਹੋਣੀ ਚਾਹੀਦੀ ਸੀ, ਇੱਥੇ ਆ ਕੇ ਪਰਿਵਾਰਕ ਮੈਂਬਰ ਨੂੰ ਜਿਹੜੇ ਮਿਲਣਗੇ?
ਚਲੋ ਜੋ ਹੋਇਆ ਜੀ ਵਧੀਆ, ਪ੍ਰਮਾਤਮਾ ਨੇ ਜੋ ਕੀਤਾ ਵਧੀਆ ਕੀਤਾ।
ਸਰ, ਜੇ ਤੁਹਾਡੀ ਜਾਣਕਾਰੀ ਅਨੁਸਾਰ ਇੱਥੇ ਹੀ ਗੁਰਦੁਆਰੇ ਵਿੱਚ ਹੀ ਰਹਿਣਗੇ ਜਾਂ ਵੀ ਘਰ ਵੀ ਜਾ ਕੇ ਆਪਣੇ ਪਰਿਵਾਰਕ ਮੈਂਬਰਾਂ ਨਾਲ ਮਿਲਣਗੇ?
ਉਹਨਾਂ ਦਾ ਪਰਸਨਲ ਡਿਸੀਜਨ ਹੈ ਜੀ, ਜਿਵੇਂ ਉਹ ਕਹਿਣਗੇ ਉਵੇਂ।
ਜੀ ਬਿਲਕੁਲ, ਤੁਹਾਨੂੰ ਦੱਸ ਦਈਏ ਲੁਧਿਆਣਾ ਦੇ ਪਿੰਡ ਰਾਜੋਆਣੇ ਦੀ ਤਸਵੀਰਾਂ ਤੁਹਾਨੂੰ ਦਿਖਾਈਆਂ, ਜਿੱਥੇ ਕਿ ਸਾਬਕਾ ਮੁੱਖ ਮੰਤਰੀ ਦੇ ਕਤਲ ਮਾਮਲੇ ਵਿੱਚ ਮੁੱਖ ਦੋਸ਼ੀ ਭਾਈ ਬਲਵੰਤ ਸਿੰਘ ਰਾਜੋਆਣਾ 3 ਘੰਟੇ ਦੀ ਪਰੋਲ ਦੇ ਵਿੱਚ ਇੱਥੇ ਜਿਹੜੇ ਲੁਧਿਆਣਾ ਪਹੁੰਚਣਗੇ। ਤਸਵੀਰਾਂ ਤੁਹਾਨੂੰ ਦੁਬਾਰਾ ਦਿਖਾਉਂਦੇ ਹਾਂ। ਇਹੀ ਉਹੀ ਗੁਰਦੁਆਰਾ ਜਿੱਥੇ ਆਪਣੇ ਭਰਾ ਦੀ ਅੰਤਿਮ ਅਰਦਾਸ ਲਈ ਇੱਥੇ ਸ਼ਾਮਲ ਹੋਣਗੇ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ 3 ਘੰਟੇ ਦੀ ਜਿਹੜੀ ਇਹਨਾਂ ਨੂੰ ਪਰੋਲ ਦਿੱਤੀ ਗਈ ਹੈ। ਗੁਰਦੁਆਰਾ ਮੰਜੀ ਸਾਹਿਬ ਗੁਰਦੁਆਰਾ ਹੈਗਾ ਇਹ, ਜਿੱਥੇ ਕਿ 11 ਵਜੇ ਦੇ ਕਰੀਬ ਜਿਹੜਾ ਸਮਾਂ ਦਿੱਤਾ ਗਿਆ ਕਿ ਪਹੁੰਚਣਗੇ। 3 ਘੰਟੇ 11 ਤੋਂ 2 ਇੱਥੇ ਜਿਹੜਾ ਸ਼ਾਮਲ ਹੋਣਗੇ ਅੰਤਿਮ ਅਰਦਾਸ ਲਈ ਔਰ ਸੁਰੱਖਿਆ ਦੇ ਜਿਹੜੇ ਕਿ ਪੁਖਤਾ ਇੰਤਜ਼ਾਮ ਕੀਤੇ ਗਏ ਨੇ ਪੁਲਿਸ ਪ੍ਰਸ਼ਾਸਨ ਵੱਲੋਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਲੁਧਿਆਣਾ ਦੇ ਨਾਲ ਲੱਗਦੇ ਪਿੰਡ ਰਾਜੋਆਣਾ ਦੇ ਵਿੱਚ ਸੁਰੱਖਿਆ ਦੇ ਕਿੱਦਾਂ ਇੰਤਜ਼ਾਮ ਕੀਤੇ ਗਏ ਨੇ ਔਰ 3 ਘੰਟੇ ਦੀ ਪਰੋਲ ਪੰਜਾਬ ਹਰਿਆਣਾ ਹਾਈ ਕੋਰਟ ਵੱਲੋਂ ਦਿੱਤੀ ਗਈ ਆ ਔਰ ਭਾਈ ਬਲਵੰਤ ਸਿੰਘ ਰਾਜੋਆਣਾ ਕਿਹਾ ਜਾ ਰਿਹਾ ਕਿ 30 ਸਾਲ ਦੇ ਕਰੀਬ ਤੋਂ ਬਾਅਦ ਜਿਹੜੇ ਆਪਣੇ ਪਿੰਡ ਆਣਗੇ ਔਰ ਆਪਣੇ ਭਰਾ ਦੀ ਅੰਤਿਮ ਅਰਦਾਸ ਵਿੱਚ ਸ਼ਾਮਲ ਹੋਣਗੇ, ਪਰਿਵਾਰਕ ਮੈਂਬਰਾਂ ਨਾਲ ਮਿਲਣਗੇ। ਲੁਧਿਆਣਾ ਤੋਂ ਲਖਵਿੰਦਰ ਸਿੰਘ, dainiksavera ਟੀਵੀ, ਪਿੰਡ ਰਾਜੋਆਣਾ।